ਇੰਦਰਪ੍ਰੀਤ ਜੀ, ਪਾਵਰਕਾਮ ਐਂਡ ਟਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਪ੍ਰਧਾਨ ਹੁਸ਼ਿਆਰਪੁਰ ਜੀ।
ਤੇ ਅੱਜ ਮੰਗ ਪੱਤਰ ਦਿੱਤੇ ਆ, ਕੀ ਗੱਲ ਹੈ ਜੀ?
ਅੱਜ ਜੀ ਅਸੀਂ ਸਰਕਾਰ ਨੂੰ ਤੇ ਆਪਣੇ ਡਿਪਾਰਟਮੈਂਟ ਜਿਹੜੇ ਡਿਪਾਰਟਮੈਂਟ ਦੇ ਹੁਸ਼ਿਆਰਪੁਰ ਸਰਕਲ ਦੇ ਉਪ ਮੁੱਖ ਇੰਜੀਨੀਅਰ ਨੇ, ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤੇ ਆ। ਸਾਡੀ ਕੱਲ ਰਾਤ 12 ਵਜੇ ਤੋਂ ਮੁਕੰਮਲ ਪੂਰੇ ਪੰਜਾਬ ਦੀ ਜਿਹੜੀ CHB ਤੇ CHW ਕਾਮਿਆਂ ਦੀ ਜਿਹੜੀ ਮੁਕੰਮਲ ਹੜਤਾਲ ਆ ਅਣਮਿੱਥੇ ਸਮੇਂ ਵਾਸਤੇ, ਕਿਉਂਕਿ ਪਿਛਲੇ ਮਹੀਨੇ ਦੀ 29 ਤਰੀਕ ਨੂੰ ਸਾਡੀ ਬੋਰਡ ਮੈਨੇਜਮੈਂਟ ਤੇ ਹਰਪਾਲ ਚੀਮਾ ਜੀ ਜਿਹੜੇ ਵਿੱਤ ਮੰਤਰੀ ਪੰਜਾਬ ਨੇ, ਉਹਨਾਂ ਨਾਲ ਸਾਡੀ ਮੀਟਿੰਗ ਹੋਈ ਸੀਗੀ ਪੰਜਾਬ ਦੀ, ਸਾਡੀ ਜਥੇਬੰਦੀ ਦੀ। ਉਹਨਾਂ ਨੇ ਸਾਡੇ ਕੋਲ 15 ਦਿਨ ਦਾ ਸਮਾਂ ਲਿਆ ਸੀਗਾ ਕਿ ਤੁਹਾਡੇ ਜਿਹੜੇ ਕਈ ਮਸਲੇ ਨੇ ਉਹ ਮੁੱਖ ਮੰਤਰੀ ਲੈਵਲ ਦੇ ਨੇ, ਉਹ ਮੁੱਖ ਮੰਤਰੀ ਸਾਹਿਬ ਬੈਠ ਕੇ ਅਸੀਂ ਆਪ ਹੱਲ ਕਰਾਵਾਂਗੇ। ਪਰ ਵਿੱਤ ਮੰਤਰੀ ਪੰਜਾਬ ਇੱਕ ਪਾਸੇ ਤਾਂ ਢਿੰਡੋਰਾ ਪਿੱਟਦੇ ਆ ਕਿ ਪੁਰਾਣੀਆਂ ਸਰਕਾਰਾਂ ਖਜ਼ਾਨਾ ਖਾਲੀ, ਖਜ਼ਾਨਾ ਖਾਲੀ ਕਹਿ ਕੇ ਉਹਨਾਂ ਨੇ ਸਮਾਂ ਲੰਘਾ ਦਿੱਤਾ, ਪਰ ਵਿੱਤ ਮੰਤਰੀ ਪੰਜਾਬ ਜੀ ਨੇ ਸਾਨੂੰ ਵੀ ਇਹੀ ਕਹਿ ਕੇ ਲਾਰਾ ਲਾਈ ਰੱਖਿਆ 3.5 ਸਾਲ ਤੋਂ ਕਿ ਜਿਹੜਾ ਆ ਖਜ਼ਾਨਾ ਹੈ ਜਿਹੜਾ ਪੰਜਾਬ ਦਾ, ਉਹ ਬਿਲਕੁਲ ਭਰਿਆ ਆ, ਤੁਹਾਨੂੰ ਡਿਪਾਰਟਮੈਂਟ 'ਚ ਲੈਣ ਵਾਸਤੇ ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਪਰ ਜਿਹੜੀ ਆ 29 ਤਰੀਕ ਵਾਲੀ ਮੀਟਿੰਗ ਹੋਈ ਆ, ਇਹਦੇ ਵਿੱਚ ਜਿਹੜੇ ਕਿ ਆ ਹਰਪਾਲ ਚੀਮਾ ਜੀ ਨੇ, ਉਹਨਾਂ ਨੇ ਸ਼ਰੇਆਮ ਹੀ ਸਾਨੂੰ ਟੇਬਲ ਤੇ ਜਵਾਬ ਦਿੱਤਾ ਕਿ ਜੇਕਰ ਤੁਹਾਨੂੰ ਡਿਪਾਰਟਮੈਂਟ 'ਚ ਲਿਆ ਜਾਂਦਾ ਆ, ਜਿੰਨੇ ਸਮੂਹ ਪੰਜਾਬ ਦੇ ਕੱਚੇ ਮੁਲਾਜ਼ਮ ਆ, ਜੇਕਰ ਇਹਨਾਂ ਨੂੰ ਡਿਪਾਰਟਮੈਂਟ 'ਚ ਲਿਆ ਜਾਂਦਾ ਤਾਂ ਪੰਜਾਬ ਪੂਰਾ ਕੰਗਾਲ ਦੀ ਸਥਿਤੀ ਤੇ ਆ ਜਾਊਗਾ। ਇਹ ਅਸੀਂ ਜਵਾਬ ਇਸ ਸਰਕਾਰ ਤੋਂ ਹੀ ਪੁੱਛਣਾ ਚਾਹੁੰਦੇ ਆ ਕਿ ਇਸੇ ਸਰਕਾਰ ਦਾ ਜਿਹੜਾ ਵਾਅਦਾ ਸੀਗਾ ਕਿ ਹਾਂ ਵੀ ਜਿਹੜਾ ਕੋਈ ਵੀ ਕੱਚਾ ਮੁਲਾਜ਼ਮ ਅਸੀਂ ਜਿਹੜਾ ਆ ਉਹ ਨਹੀਂ ਰਹਿਣ ਦੇਣਾ ਪੰਜਾਬ ਦੇ ਵਿੱਚ, ਕੱਚਾ ਸ਼ਬਦ ਹੀ ਖਤਮ ਕਰ ਦੇਣਾ ਆ। ਤੇ ਅੱਜ ਅਸੀਂ ਮੰਗ ਪੱਤਰ ਦੇ ਕੇ ਜਿਹੜੇ ਬ੍ਰਹਮ ਸ਼ੰਕਰ ਜਿੰਪਾ ਜੀ ਨੇ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਹੈ ਤੇ ਅਸੀਂ ਉਹਨਾਂ ਨੂੰ ਵੀ ਸੁਨੇਹਾ ਦਿੱਤਾ ਹੈ ਕਿ ਜਿਹੜੀ ਕੱਲ ਰਾਤ ਪੂਰੇ 12 ਵਜੇ ਤੋਂ ਪੂਰੇ ਪੰਜਾਬ ਦਾ ਕੰਮ ਆ ਜਿਹੜਾ ਉਹ ਕੱਚੇ ਮੁਲਾਜ਼ਮਾਂ ਵੱਲੋਂ ਜਾਮ ਕਰਕੇ ਲੁਧਿਆਣੇ ਦੀ ਧਰਤੀ ਤੇ ਪੱਕਾ ਧਰਨਾ ਲੱਗਣ ਜਾ ਰਿਹਾ ਆ, ਜਿੱਥੇ ਇਹਨਾਂ ਦਾ ਜਿਮਨੀ ਚੋਣ ਦਾ ਜਿਹੜਾ ਜਿਮਨੀ ਚੋਣਾਂ ਚੱਲ ਰਹੀਆਂ ਨੇ। ਹੁਣ ਸਰਕਾਰ ਦੇਖ ਲਵੇ ਕਿ ਸਰਕਾਰ ਟੇਬਲ ਟਾਕ ਤੇ ਬੈਠ ਕੇ ਮਸਲਾ ਹੱਲ ਕਰਨਾ ਚਾਹੁੰਦੀ ਆ, ਕਿਉਂਕਿ ਸਰਕਾਰ ਕੋਲ ਇਸ ਟਾਈਮ ਸਾਰਾ ਕੁਝ ਆ, ਸਰਕਾਰ ਕੋਲ ਪੁਲਿਸ ਵੀ ਆ, ਸਾਰਾ ਕੁਝ ਆ, ਡੰਡੇ ਵੀ ਆ। ਜੇਕਰ ਹੁਣ ਸਰਕਾਰ ਸੋਚ ਲਵੇ ਕਿ ਮਸਲਿਆਂ ਦਾ ਹੱਲ ਕਰਨਾ ਆ ਕਿ ਸਾਡੇ ਨਾਲ ਜਿਹੜੀ ਟਕਰਾਓ ਦੀ ਸਥਿਤੀ ਪੈਦਾ ਕਰਨੀ ਆ। ਅਸੀਂ ਪੰਜਾਬ ਸਰਕਾਰ ਨੂੰ ਖੁੱਲੀ ਚੇਤਾਵਨੀ ਦਿੰਦੇ ਆ ਤੇ ਮੁੱਖ ਮੰਤਰੀ ਪੰਜਾਬ ਨੂੰ ਵੀ ਖੁੱਲੀ ਚੇਤਾਵਨੀ ਦਿੰਦੇ ਆ ਕਿ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਆ ਉਹ ਨਿਭਾਵੇ, ਤਾਂ ਆਉਣ ਵਾਲੇ ਟਾਈਮ 'ਚ ਇਹਨਾਂ ਦੀ ਸਰਕਾਰ ਆਊਗੀ, ਨਹੀਂ ਤਾਂ ਜਿਸ ਸਪੀਡ ਨਾਲ ਇਹਨਾਂ ਦੀ ਸਰਕਾਰ ਆਈ ਸੀਗੀ ਉਸੇ ਸਪੀਡ ਨਾਲ ਸਰਕਾਰ ਇਹ ਵਾਪਸ ਜਾਊਗੀ।